ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਬਈ ਗੱਭਣ ਬੱਕਰੀਆਂ ਦੇ ਬਾਰੇ ਚ, ਜਦੋਂ ਬੱਕਰੀਆਂ ਗੱਭਣ ਠਹਿਰਦੀਆਂ ਉਹਨਾਂ ਦਾ ਕਿਵੇਂ ਪਤਾ ਲੱਗਦਾ ਤੇ ਕਿਵੇਂ ਪਤਾ ਕਰੀਏ, ਉਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਸਾਰੀ ਵੀਡੀਓ ਧਿਆਨ ਨਾਲ ਸੁਣਿਓ ਜੀ ਬਈ, ਵਧੀਆ ਜਾਣਕਾਰੀ ਵਾਲੀ ਵੀਡੀਓ ਹੋਊਗੀ। ਸੋ ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਬਈ। ਹਾਂਜੀ ਬਈ, ਸੋ ਆਪਾਂ ਨੂੰ ਨਾ ਮੈਸੇਜ ਆਏ ਸੀਗੇ ਵੀ ਜਦੋਂ ਪਹਿਲੀ ਵਾਰ ਬੱਕਰੀਆਂ ਗੱਭਣ ਠਹਿਰਦੀਆਂ ਤੇ ਉਹਨਾਂ ਦਾ ਪਤਾ ਨਹੀਂ ਲੱਗਦਾਗਾ, ਤੇ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ। ਆਪਾਂ ਨੂੰ ਇੰਸਟਾਗ੍ਰਾਮ ਤੇ ਮੈਸੇਜ ਆਏ ਸੀ ਬਾਈਆਂ ਦੇ, ਤੇ ਉਹਦੇ ਤੇ ਹੀ ਆਪਾਂ ਵੀਡੀਓ ਬਣਾ ਰਹੇ ਹਾਂ ਹੁਣ। ਸੋ ਆਪਾਂ ਦੱਸਾਂਗੇ ਵੀ ਜਦੋਂ ਪਹਿਲੀ ਵਾਰ ਬੱਕਰੀ ਜਾਂ ਪੱਠ ਜਿਹੜੀ ਵੀ ਉਹ ਗੱਭਣ ਠਹਿਰਦੀ ਆ ਤਾਂ ਉਹਦਾ ਕਿਵੇਂ ਪਤਾ ਲੱਗਦਾਗਾ। ਸੋ ਬਾਈ, ਜਦੋਂ ਪਹਿਲੀ ਵਾਰ ਜਦੋਂ ਪੱਠ ਬਣਦੀ ਹੈ, ਗੱਭਣ ਹੋ ਜਾਂਦੀ ਆ, ਸੋ ਉਹਦੇ ਤੀਜੇ ਦਿਨ ਪੱਠ ਜਿਹੜੀ ਆ ਉਹ ਵੀ ਅੱਟ ਦਿੰਦੀ ਆ। ਸੋ ਪਹਿਲੀ ਨਿਸ਼ਾਨੀ ਤਾਂ ਇਹ ਹੋ ਜਾਂਦੀ ਆ ਵੀ ਜਦੋਂ ਗੱਭਣ ਠਹਿਰ ਜਾਂਦੀ ਹੈ ਵੀ ਹਾਂ ਬੱਕਰੀ ਗੱਭਣ ਠਹਿਰ ਗਈ। ਸੋ ਦੂਜੀ ਨਿਸ਼ਾਨੀ ਬਈ ਪੱਠ ਦੇ ਗੱਭਣ ਠਹਿਰਨ ਦੀ ਹੁੰਦੀ ਆ ਵੀ ਜਦੋਂ 20-25 ਦਿਨ ਜਾਂ ਮਹੀਨਾ ਹੋ ਜਾਂਦਾ, ਉਸ ਤੋਂ ਬਾਅਦ ਪਤਾ ਲੱਗਣ ਲੱਗਦਾਗਾ ਵੀ ਪੱਠ ਜਿਹੜੀ ਆ ਉਹ ਹਵਾਨਾ ਪੱਟਣਾ ਸ਼ੁਰੂ ਕਰ ਦਿੰਦੀ ਆ, ਥੋੜਾ ਥੋੜਾ ਲੇਵਾ ਜਿਹੜਾ ਉਹ ਪੱਟੇ ਆਉਂਦੀ ਆ। ਸੋ ਦੂਜੀ ਨਿਸ਼ਾਨੀ ਇਹ ਹੋ ਜਾਂਦੀ ਵੀ ਪੱਠ ਗੱਭਣ ਠਹਿਰਨ ਦੀ। ਤੇ ਤੀਜੀ ਨਿਸ਼ਾਨੀ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਜਦੋਂ ਬੱਕਰੀ ਗੱਭਣ ਠਹਿਰ ਜਾਂਦੀ ਆ, ਉਹ ਬਈ ਉਛਲ ਕੂਦ ਬੰਦ ਕਰ ਦਿੰਦੀ ਆ। ਜਿਵੇਂ ਬਰਬਰੀ ਬੱਕਰੀਆਂ 'ਚ ਆਮ ਹੀ ਹੁੰਦਾ ਵੀ ਇਹ ਛਾਲਾਂ ਟਪੂਸੀਆਂ ਜਿਹੀਆਂ ਮਾਰਦੀਆਂ ਰਹਿੰਦੀਆਂ, ਇੱਧਰ ਉੱਧਰ ਭੱਜਦੀਆਂ ਰਹਿੰਦੀਆਂ। ਸੋ ਜ਼ਿਆਦਾ ਭੱਜਣਾ ਨੱਠਣਾ ਜਿਹੜਾ ਉਹ ਘਟਾ ਦਿੰਦੀ ਆ। ਸੋ ਜ਼ਿਆਦਾਤਰ ਨਹੀਂ ਭੱਜਦੀ ਨੱਠਦੀ ਗੀ ਉਹ। ਤੀਜੀ ਨਿਸ਼ਾਨੀ ਤੁਹਾਨੂੰ ਆਪਾਂ ਇਹ ਦੱਸ ਦਿੰਦੇ ਆ ਪਹਿਲੀ ਵਾਰ ਪੱਠ ਗੱਭਣ ਠਹਿਰਨ ਦੀ। ਤੇ ਚੌਥੀ ਨਿਸ਼ਾਨੀ ਹੁੰਦੀ ਆ ਵੀ ਪੱਠ ਦੇ ਗੱਭਣ ਠਹਿਰਨ ਦੀ ਜਿਹੜੀ, ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ। ਉਹ ਹੁੰਦੀ ਆ ਵੀ ਬੱਕਰੀ ਜਿਹੜੀ ਹੁੰਦੀ ਆ ਉਹ ਖਾਣਾ ਪੀਣਾ ਵਧਾ ਦਿੰਦੀ ਆ, ਆਪਣੀ ਖੁਰਾਕ ਜਿਹੜੀ ਹੁੰਦੀ ਆ ਉਹ ਵਧਾ ਦਿੰਦੀ ਆ। ਜਿਵੇਂ ਜਿਹੜਾ ਵੀ ਆਪਾਂ ਚਾਰਾ ਪਾਉਂਦੇ ਹਾਂ, ਸੁੱਕਾ ਚਾਰਾ ਪਾਉਂਦੇ ਆ ਜਾਂ ਕੋਈ ਵੀ ਨੀਰਾ ਚਾਰਾ ਆਪਾਂ ਪੱਠ ਨੂੰ ਪਾਉਂਦੇ ਆ ਬਈ, ਉਹ ਖਾਣਾ ਪੀਣਾ ਵਧਾ ਦਿੰਦੀ ਆ ਆਪਦਾ ਤੇ ਰਾਜੀ ਹੋ ਜਾਂਦੀ, ਹੋਣ ਲੱਗ ਪੈਂਦੀ ਆ। ਸੋ ਪੰਜਵੀਂ ਨਿਸ਼ਾਨੀ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ ਬੱਕਰੀ ਦੇ ਗੱਭਣ ਠਹਿਰਨ ਦੀ। ਪੰਜਵੀਂ ਨਿਸ਼ਾਨੀ ਹੁੰਦੀ ਆ ਵੀ ਬੱਕਰੀ ਦੇ ਸਰੀਰ ਦੇ ਉੱਤੇ ਚਮਕ ਆਉਣੀ ਸ਼ੁਰੂ ਹੋ ਜਾਂਦੀ ਆ। ਬੱਕਰੀ ਦੇ ਪਿੰਡੇ ਦੇ ਉੱਪਰ, ਸਰੀਰ ਦੇ ਉੱਪਰ ਸ਼ਾਈਨਿੰਗ ਆਉਣੀ ਸ਼ੁਰੂ ਹੋ ਜਾਂਦੀ ਵੀ ਚਮਕ, ਬੱਕਰੀ ਚਮਕ ਆ ਜਾਂਦੀ ਇੱਕ। ਸੋ ਉਹ ਵੀ ਨਿਸ਼ਾਨੀ ਹੁੰਦੀ ਬੱਕਰੀ ਦੇ ਗੱਭਣ ਠਹਿਰਨ ਦੀ। ਸੋ ਇਹ ਸਾਰੀਆਂ ਨਿਸ਼ਾਨੀਆਂ ਹੁੰਦੀਆਂ ਵੀ ਪਹਿਲੀ ਵਾਰ ਜਦੋਂ ਬੱਕਰੀ ਗੱਭਣ ਹੁੰਦੀ ਹੈ, ਪੱਠ ਗੱਭਣ ਹੁੰਦੀ ਹੈ, ਉਹਦਾ ਪਤਾ ਲੱਗਣ ਦੀ ਇਹ ਨਿਸ਼ਾਨੀ ਹੁੰਦੀ ਹੈ। ਇਹਨਾਂ ਨਿਸ਼ਾਨੀ ਤੋਂ ਪਤਾ ਲੱਗ ਜਾਂਦਾ ਵੀ ਇਹ ਗੱਭਣ ਠਹਿਰ ਗਈ ਆ। ਤੇ ਜੇਕਰ ਤੁਸੀਂ ਦੂਜੇ ਜਾਂ ਤੀਜੇ ਸੂਏ ਸੂੰਦੀਆਂ ਬੱਕਰੀਆਂ, ਉਹਨਾਂ ਦੇ ਗੱਭਣ ਠਹਿਰਨ ਦਾ ਪਤਾ ਕਰਨਾ, ਪਤਾ ਲਗਾਉਣਾ, ਤਾਂ ਉਹ ਵੀ ਤੁਹਾਨੂੰ ਆਪਾਂ ਦੱਸ ਦਿੰਦੇ ਆ। ਸੋ ਪਹਿਲੀ ਨਿਸ਼ਾਨੀ ਤਾਂ ਇਹ ਹੁੰਦੀ ਆ ਵੀ ਉਹਦੀ ਉਹ ਦੁੱਧ ਸੁਕਾਉਣਾ ਸ਼ੁਰੂ ਕਰ ਦਿੰਦੀ ਆ, ਹੌਲੀ ਹੌਲੀ ਉਹ ਦੁੱਧ ਘਟਾ ਜਾਂਦੀ ਆ। ਪਹਿਲੀ ਨਿਸ਼ਾਨੀ ਤਾਂ ਇਹ ਹੁੰਦੀ ਹੈ ਬੱਕਰੀ ਦੇ ਗੱਭਣ ਠਹਿਰਨ ਦੀ। ਤੇ ਦੂਜੀ ਨਿਸ਼ਾਨੀ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਬੱਕਰੀ, ਜਿਵੇਂ ਪਹਿਲਾਂ ਤੁਹਾਨੂੰ ਆਪਾਂ ਦੱਸ ਚੁੱਕੇ ਹਾਂ ਵੀਡੀਓ ਦੇ ਵਿੱਚ ਵੀ ਖਾਣਾ ਪੀਣਾ ਵਧਾ ਦਿੰਦੀ ਆ ਤੇ ਉਹ ਖੁਰਾਕ ਜਿਹੜੀ ਹੁੰਦੀ ਹੈ ਵੱਧ ਖਾਣ ਲੱਗ ਪੈਂਦੀ ਆ, ਤੇ ਇੱਕ ਜ਼ਿਆਦਾਤਰ ਉਹ ਰੈਸਟ ਜ਼ਿਆਦਾਤਰ ਕਰਨ ਲੱਗ ਪੈਂਦੀ ਹੈ, ਭੱਜਣਾ ਨੱਠਣਾ ਬੰਦ ਕਰ ਦਿੰਦੀ ਹੈ ਤੇ ਜ਼ਿਆਦਾਤਰ ਬੈਠੀ ਰਹਿੰਦੀ ਆ ਉਹ। ਸੋ ਇਹ ਵੀ ਨਿਸ਼ਾਨੀਆਂ ਹੁੰਦੀਆਂ ਵੀ ਜਿਹੜੇ ਦੂਜੀ ਵਾਰ ਜਾਂ ਤੀਜੀ ਵਾਰ ਬੱਕਰੀਆਂ ਗੱਭਣ ਠਹਿਰਦੀਆਂ।
ਤੇ ਉਹਨਾਂ ਦੇ ਸਰੀਰ ਦੇ ਉੱਪਰ ਵੀ ਬਈ ਚਮਕ ਆਉਣੀ ਸ਼ੁਰੂ ਹੋ ਜਾਂਦੀ, ਸੇਮ ਨਿਸ਼ਾਨੀਆਂ ਹੁੰਦੀਆਂ। ਬਾਕੀ ਤਾਂ ਜਿਹੜੀਆਂ ਆਪਾਂ ਪਹਿਲਾਂ ਦੱਸੀਆਂ ਉਹ ਵਾਲੀਆਂ ਸੇਮ ਨਿਸ਼ਾਨੀਆਂ ਹੁੰਦੀਆਂ ਬਈ ਬੱਕਰੀ ਦੇ ਗੱਭਣ ਠਹਿਰਨ ਦੀਆਂ। ਸੋ ਇੱਕ ਨਿਸ਼ਾਨੀ ਆਪਾਂ ਦੱਸ ਦਿੰਦੇ ਆ ਵੀ ਜਿਹੜੇ ਦੂਜੀ ਵਾਰ ਜਾਂ ਤੀਜੀ ਵਾਰ ਬੱਕਰੀਆਂ ਸੂੰਦੀਆਂ ਉਹਨਾਂ ਦੀ ਵੀ ਉਹ ਜਦੋਂ ਦੁੱਧ ਸੁਕਾਉਣਾ ਸ਼ੁਰੂ ਕਰਦੀਆਂ ਤੇ ਕਰ ਦਿੰਦੀਆਂ ਤੇ ਨਾਲ ਹੀ ਵੀ ਉਹ ਆਪਣੇ ਬੱਚੇ ਹੁੰਦੇ ਜਿਹੜੇ ਪਹਿਲੇ ਸੂਏ ਦੇ, ਉਹਨਾਂ ਨੂੰ ਵੀ ਛੱਡਣਾ ਸ਼ੁਰੂ ਕਰ ਦਿੰਦੀਆਂ। ਸੋ ਇਹ ਵੀ ਨਿਸ਼ਾਨੀ ਹੁੰਦੀ ਹੈ ਉਹਦੇ ਨਾਲ ਗੱਭਣ ਠਹਿਰਨ ਦੀ, ਉਹ ਪਹਿਲਾਂ ਵਾਲੇ ਬੱਚਿਆਂ ਨੂੰ ਛੱਡ ਦਿੰਦੀਆਂ ਹੌਲੀ ਹੌਲੀ, ਤੇ ਇਹ ਵੀ ਇੱਕ ਨਿਸ਼ਾਨੀ ਹੁੰਦੀ ਵੀ ਬੱਕਰੀ ਦੇ ਗੱਭਣ ਠਹਿਰਨ ਦੀ। ਸੋ ਇਹ ਸੀ ਬਈ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਸੋ ਆਪਾਂ ਨੂੰ ਵੀਡੀਓ ਦੇ ਕਮੈਂਟ ਬਹੁਤ ਘੱਟ ਆਉਂਦੇ, ਕਮੈਂਟ ਜਰੂਰ ਕਰਿਆ ਕਰੋ ਵੀ ਵੀਡੀਓ ਵਧੀਆ ਲੱਗੀ ਜਾਂ ਨਹੀਂ ਲੱਗੀ। ਜੇਕਰ ਕੋਈ ਕਮੀ ਪੇਸ਼ੀ ਹੁੰਦੀ ਤਾਂ ਉਹ ਵੀ ਕਮੈਂਟ ਦੇ ਵਿੱਚ ਜਰੂਰ ਦੱਸਿਆ ਕਰੋ। ਜੇਕਰ ਵਧੀਆ ਹੁੰਦੀ ਹੈ ਤਾਂ ਕਮੈਂਟ ਵੀ ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਸੋ ਇਹ ਸੀ ਵੀ ਅੱਜ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ।